ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਵਲੌਗ ਅੱਜ ਦਾ ਸ਼ੁਰੂ ਕਰਦੇ ਹਾਂ। ਆਪਾਂ ਇਸ ਟਾਈਮ ਜਾ ਰਹੇ ਹਾਂ ਜੀ ਔਢਾਂ ਮੰਡੀ। ਘਰੇ ਚੱਲ ਰਿਹਾ ਕੰਮ ਆਪਣਾ। ਇੱਕ ਤਾਂ ਆਪਾਂ ਥੱਲੇ ਫਰਸ਼ ਲਾਉਣੀ ਹੈ, ਇੱਕ ਡੱਗੀ ਬਣਾਉਣੀ ਹੈ, ਉਸ ਵਾਸਤੇ ਸੀਮੈਂਟ, ਸਰੀਆ ਤੇ ਬਜਰੀ, ਕ੍ਰੈਸ਼ਰ, ਜੋ ਵੀ ਸਮਾਨ ਹੁੰਦਾ ਉਹ ਤਾਂ ਲੈ ਕੇ ਆਉਣੇ ਆ। ਵਲੌਗ ਤੁਸੀਂ ਲਾਜ਼ਮੀ ਦੇਖਣਾ, ਇੰਜੋਏ ਕਰਨਾ। ਕਰਦੇ ਹਾਂ ਵਲੌਗ ਸ਼ੁਰੂ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਵੀ ਆਪਣਾ ਚੈਨਲ ਹੈ, ਉਹ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਆਵਾਜ਼ ਥੋੜ੍ਹੀ ਘੱਟ ਆਉਣੀ ਕਿਉਂਕਿ ਮਾਈਕ ਨਹੀਂ ਲੱਗਿਆ। ਚੱਲਦੇ ਹਾਂ ਫਿਰ ਔਢਾਂ, ਤੁਹਾਨੂੰ ਵੀ ਦਿਖਾਉਂਦੇ ਹਾਂ ਕੀ ਕੀ ਸਮਾਨ ਲੈਂਦੇ ਹਾਂ ਆਪਾਂ। ਤੇ ਡੱਗੀ ਦਾ ਕਿੰਨਾ ਕੰਮ ਹੋ ਗਿਆ, ਤੁਹਾਨੂੰ ਘਰੇ ਜਾ ਕੇ ਦਿਖਾਊਂਗਾ। ਪਿਛਲਾ ਵਲੌਗ ਤੁਸੀਂ ਦੇਖ ਲਓ ਜਿੰਨਾ ਕੰਮ ਹੋਇਆ। ਘਰੇ ਜੋ ਵੀ ਕੰਮ ਕਰਨਾ ਦਿਖਾਵਾਂਗੇ ਵਲੌਗ ਦੇ ਵਿੱਚ। ਚੱਲਦੇ ਹਾਂ ਔਢਾਂ ਜੀ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਹਾਂ ਸੀਮੈਂਟ, ਬਜਰੀ, ਸਰੀਏ ਵਾਲੀ ਦੁਕਾਨ ਤੇ। ਤੇ ਇੱਥੇ ਹਜੇ ਤੱਕ ਕੋਈ ਆਇਆ ਨਹੀਂ, ਆਪਾਂ ਥੋੜ੍ਹੀ ਜਿਹੀ ਪਹਿਲਾਂ ਪਹੁੰਚ ਗਏ ਮੇਰੇ ਖਿਆਲ ਦੇ ਵਿੱਚ। ਤੇ ਕਰਦੇ ਹਾਂ ਫੋਨ ਉਹਨਾਂ ਨੂੰ, ਦੇਖਦੇ ਹਾਂ ਤੇ ਲੈਂਦੇ ਹਾਂ ਸਮਾਨ। ਲਓ ਜਾ ਕੇ ਕੰਡੇ ਤੇ। ਖੜਾ ਵੀ ਲੈ ਇਹਨੂੰ। ਹੁਣ ਪਾਉਣ ਲੱਗਿਆ ਜੀ ਪਹਿਲਾਂ ਬਰੇਤੀ। ਸਰੀਆ ਉੱਥੋਂ ਰੱਖ ਲੈਂਦਾ ਸੀ, ਉਹ ਪਿਆ ਉੱਤੇ। ਲੈ ਬਰੇਤੀ ਲੋਡ ਕਰਨ ਲੱਗੇ ਹੋਏ ਆ। ਤੇ ਇਸ ਤੋਂ ਬਾਅਦ ਕ੍ਰੈਸ਼ਰ, ਸੀਮੈਂਟ, ਬਜਰੀ, ਆਹ ਸਾਰਾ ਸਮਾਨ ਪਿਆ ਇੱਥੇ। ਤੇ ਸਰੀਆ ਆਪਾਂ ਰੱਖ ਲਿਆਂਦਾ ਸੀ, ਉਹਦੇ ਉੱਤੋਂ ਹੀ ਦੁਕਾਨ ਇਹਨਾਂ ਦੀ 100 ਕਿਲੋਮੀਟਰ ਸਾਈਡ ਤੇ ਆ। ਲਓ ਜੀ, ਹੁਣ ਬਰੇਤੀ ਦਾ ਕੰਡਾ ਕਰਨ ਲੱਗੇ ਆ। ਸਾਰੇ ਸਮਾਨ ਦਾ ਇਸ ਤਰ੍ਹਾਂ ਕੰਡਾ ਕਰਕੇ ਆਪਾਂ ਨੂੰ ਪਤਾ ਲੱਗ ਜੂਗਾ ਕਿੰਨੇ ਕੁ ਦਾ ਸਮਾਨ ਬਣਦਾ। ਵਾਹ, ਤੇਰੇ 28 ਕਰ ਗਿਆ ਮੁੰਡਿਆ, 28।
ਲਓ ਜੀ, ਸਮਾਨ ਲੋਡ ਕਰ ਲਿਆ ਤੇ ਟੋਟਲ ਬਿੱਲ ਤੁਸੀਂ ਦੇਖ ਸਕਦੇ ਹੋ, ਤਕਰੀਬਨ 11,378 ਰੁਪਈਆਂ ਦਾ ਬਣਿਆ। ਜੀ, ਇਸ ਸਾਈਡ ਲੱਗ ਗਈ ਪਸ਼ੂਆਂ ਦੀ ਫਰਸ਼, ਆਹ ਦੇਖੋ। ਤੇ ਆਹ ਬਣਾਤੀ ਖੁਰਨੀ।
ਮੈਂ ਮਾਰ ਕੇ ਦਿਖਾਏ, 60 ਬੰਦੇ ਹੋ ਗਏ। ਉਹ ਪਾਣੀ ਪਾਣੀ ਕਰਦਾ।
ਹੈਲੋ, ਹੈਲੋ, ਹਰਦੀਪ ਕੇ ਘਰੇ? ਕਾਹਦਾ ਸਮਾਨ?
ਲਓ ਜੀ, ਡੱਗੀ ਬਣ ਕੇ ਹੋ ਗਈ ਤਿਆਰ। ਦੇਖੋ ਤੁਸੀਂ, ਜੋ ਇਹਦੀ ਮਿੱਟੀ ਨਿਕਲੀ ਸੀ, ਉਹ ਖਿਲਾਰਤੀ ਹੈ ਕਰਾਹੇ ਦੇ ਨਾਲ, ਦੇਖੋ ਸਾਰੇ ਘਰ ਦੇ ਵਿੱਚ। ਤੇ ਆਹ ਜੋ ਢੇਰ ਪਿਆ, ਇਹ ਇੱਥੇ ਪਾ ਦਿਆਂਗੇ। ਤੇ ਇੱਟਾਂ ਤੇ ਸੀਮੈਂਟ ਆਪਣੇ ਕੋਲੇ ਜੋ ਬਚਿਆ ਸੀਗਾ, ਤੇ ਉਹਦੀ ਆਪਾਂ ਆਹ ਦੇਖੋ ਕੰਧ ਕੱਢਤੀ, ਇੱਥੇ ਬੈਠਕ ਪਾਉਣੀ ਆ। ਤੇ ਨਰਮੇ ਤੋਂ ਬਾਅਦ ਨਰਮਾ ਚੁਗਾਂਗੇ ਹੁਣ, ਉਸ ਤੋਂ ਬਾਅਦ ਇੱਥੇ ਇਹਦੀ ਛੱਤ ਵਗੈਰਾ ਪਾ ਦਿਆਂਗੇ। ਆਹ ਦੇਖੋ ਜੀ, ਤੇ ਆਹ ਫਰਸ਼ ਲਾਈ ਆ ਆਪਾਂ ਪਸ਼ੂਆਂ ਦੀ, ਕੁਛ ਇੱਥੇ ਲਾਈ ਆ, ਇੱਥੇ ਅੰਦਰ ਵੀ ਲਾਉਣੀ ਆ। ਤੇ ਇੱਟਾਂ ਰੱਖਤੀਆਂ ਆਪਾਂ ਉਹ ਖੁੰਝ ਦੇ ਵਿੱਚ, ਉਹ ਚੱਕ ਕੇ ਜੋ ਥੋੜ੍ਹੇ ਜਿਹੇ ਦਿਨਾਂ ਬਾਅਦ ਪਸ਼ੂ ਬਾਹਰ ਬੰਨ੍ਹਣ ਲੱਗ ਜਾਂਗੇ ਸਿਆਲ 'ਚ, ਤੇ ਉਦੋਂ ਫਰਸ਼ ਅੰਦਰ ਵੀ ਲਾ ਦਿਆਂਗੇ। ਤੇ ਇੱਥੇ ਫਰਸ਼ ਲਾਈ ਸੀ ਇੱਕ ਅੱਧੀ ਤਾਂ ਆਪਾਂ ਲਾ ਦਿੱਤੀ ਸੀ, ਪਹਿਲਾਂ ਵੀਡੀਓ ਪਾਈ ਸੀ ਆਪਾਂ ਅੱਧੀ ਫਰਸ਼। ਆਹ ਜਿੰਨਾ ਗਿੱਲਾ ਹੈ ਥਾਂ ਜਿਹਦਾ ਤੁਹਾਨੂੰ ਹੁਣ ਲਾਈ ਆ।
ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਛੋਟਾ ਜਿਹਾ ਬਲੌਗ ਅੱਜ ਦਾ ਆਪਾਂ ਕਰਤਾ ਅਪਲੋਡ, ਉਮੀਦ ਆ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਚੈਨਲ ਨੂੰ ਆਪਣੇ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।